ਕਹਿੰਦੇ ਹੁੰਦੇ ਆ ਵੀ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ।
ਹਾਂਜੀ।
ਤੇ ਸਾਨੂੰ ਇਹ ਦੋਹੇ ਹੀ ਚਾਹੀਦੇ। ਰੋਲ ਮਾਡਲ ਸਭ ਵਾਸਤੇ ਹੀ ਆ, ਮਤਲਬ ਪੰਜਾਬ ਦੇ ਜਿੰਨੇ ਵੀ ਯੰਗ ਏਜ ਕੀਤੀ ਹੈ ਜੀ, ਬਾਈ ਦੀਪ ਸਿੱਧੂ ਵਾਲੀ ਫਿਲਮ ਸੀ ਜੋਰਾ 10 ਨੰਬਰੀ।
ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅੱਜ, ਬਹੁਤ ਵਧੀਆ ਆਰਟਿਸਟ ਹੈ ਬਲਕਰਨ ਲੰਬੂ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ। ਬਾਕਮਾਲ ਦੀ ਅਦਾਕਾਰੀ ਉਹਨਾਂ ਦੀ, ਤਾਂ ਬਹੁਤ ਹੀ ਪਿਆਰੀ ਮਾਣਮੱਤੀ ਸ਼ਖਸੀਅਤ ਹੈ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਲਕਰਨ ਜੀ, ਤੁਹਾਡਾ ਸਵਾਗਤ ਹੈ ਸਾਡੇ ਸਫਰਾਂ ਦੀ ਦਾਸਤਾਂ ਤੇ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ ਬਾਈ ਜੀ, ਆਪਣੇ ਫਿਲਮੀ ਸਫਰ ਬਾਰੇ ਦੱਸਣਗੇ, ਇਹਨਾਂ ਦਾ ਫਿਲਮੀ ਸਫਰ ਕਿੱਥੋਂ ਸ਼ੁਰੂ ਹੋਇਆ ਤੇ ਉਹਦੇ ਬਾਰੇ ਜਾਣਕਾਰੀ ਦੇਣਗੇ।
ਧੰਨਵਾਦ ਜੀ ਤੁਹਾਡਾ।
ਪਾਉਂਦੇ ਆਪਾਂ ਉਹਨਾਂ ਨਾਲ ਰੂਹਦਾਰੀ ਦੀ ਸਾਂਝ ਤੇ ਕੱਢਦੇ ਆ ਉਹਨਾਂ ਦੇ ਅੰਦਰੋਂ ਫਿਲਮੀ ਅਦਾਕਾਰਾਂ ਵਾਲੀਆਂ ਗੱਲਾਂ ਤੇ ਉਹ ਸੀਨ।
ਜੀ, ਫਿਲਮ ਸ਼ੁਰੂਆਤ ਤਾਂ ਕੀਤੀ ਹੈ ਜੀ ਬਾਈ ਦੀਪ ਸਿੱਧੂ ਵਾਲੀ ਫਿਲਮ ਸੀ ਜੋਰਾ 10 ਨੰਬਰੀਆ।
ਹਾਂਜੀ।
ਬਾਈ ਅਮਰਦੀਪ ਗਿੱਲ ਨਾਲ ਅਸੀਂ ਪਹਿਲਾਂ ਤੋਂ ਸਾਂਝ ਸੀਗੀ, ਪਰ ਮੈਂ ਫਿਲਮ ਲਾਈਨ ਨਾਲੋਂ ਉਵੇਂ ਨਹੀਂ, ਪ੍ਰੋਪਰ ਨਹੀਂ ਜੁੜਿਆ ਸੀਗਾ। ਥੀਏਟਰ ਕਰਦੇ ਸੀ ਪਰ ਫਿਲਮ ਲਾਈਨ ਨਾਲ ਨਹੀਂ ਜੁੜੇ ਸੀਗੇ।
ਅੱਛਾ।
ਜੋਰਾ 10 ਨੰਬਰੀਆ ਦੇ ਵਿੱਚ ਅਸੀਂ ਆਰਟ ਨੂੰ ਅਸਿਸਟ ਕੀਤਾ ਸੀ।
ਅੱਛਾ।
ਜਿੰਨਾ ਸੈਟਅਪ ਲੌਂਗ ਲੱਗ ਰਿਹਾ ਸੀ ਜਾਂ ਉਹਨਾਂ ਨੂੰ ਅਸਿਸਟ ਹੀ ਕਵਾਂਗੇ, ਮਤਲਬ ਅਸਿਸਟ ਕੀਤਾ ਸੀਗਾ।
ਠੀਕ ਹੈ।
ਤੇ ਸੈਕੰਡ 'ਚ ਵੀ ਅਸਿਸਟ ਕੀਤਾ।
ਹਾਂਜੀ।
ਉਹ ਜੋਰਾ 'ਚ ਛੋਟਾ ਜਿਹਾ ਰੋਲ ਵੀ ਸੀਗਾ, ਕੋਈ ਡਾਇਲੋਗ ਨਹੀਂ ਸੀ ਪਰ ਸੀਗਾ, ਛੋਟਾ ਜਿਹਾ ਕੱਟ ਸੀਗਾ।
ਹਾਂਜੀ।
ਉਸ ਤੋਂ ਬਾਅਦ ਬਾਈ ਅਮਰਦੀਪ ਗਿੱਲ ਨੇ ਕੀਤੀ ਹੈ ਮਰ ਜਾਣੀ। ਉਹਦੇ ਵਿੱਚ ਮੈਂ ਤੇ ਗਗਨਦੀਪ ਜੈਤੋ, ਅਸੀਂ ਦੋਨੇ ਜਾਣਿਆਂ ਨੇ ਬਤੌਰ ਆਰਟ ਡਾਇਰੈਕਟਰ ਕੰਮ ਕੀਤਾ।
ਹਾਂਜੀ।
ਉਸ ਤੋਂ ਬਾਅਦ ਬਾਈ ਦੀਆਂ ਜਿਹੜੀਆਂ ਹੁਣ ਫਿਲਮਾਂ ਜਿਵੇਂ ਵੈਬ ਸੀਰੀਜ਼ ਤਿੰਨ ਰੈਡੀ ਹੋਈਆਂ, ਦਾਰੋ ਹੈ, ਉਹ ਆ ਚੁੱਕੀ ਹੈ।
ਹਾਂਜੀ।
ਤੇ ਰਾਜਧਾਨੀ ਹੈ, ਸੁੱਖਾ ਰੇਡਰ ਹੈ, ਇਹ ਸਾਰੀਆਂ ਦੇ ਵਿੱਚ ਬਤੌਰ ਆਰਟ ਡਾਇਰੈਕਟਰ ਕੰਮ ਕੀਤਾ ਹੈ। ਦਾਰੋ 'ਚ ਮੈਂ ਐਕਟ ਵੀ ਕੀਤਾ, ਕਰੈਕਟਰ ਹੈ ਮੇਰਾ ਲੰਬੂ ਦਾ ਹੀ ਕਰੈਕਟਰ ਹੈ, ਮੇਰਾ ਨਾਮ ਵੀ ਬਲਕਰਨ ਸਿੰਘ ਲੰਬੂ ਦੇ ਨਾਂ ਤੇ ਹੀ ਹੈ।
ਹਾਂਜੀ।
ਤੇ ਕਰੈਕਟਰ ਦਾ ਨਾਮ ਵੀ ਲੰਬੂ ਹੀ ਹੈ।
ਅੱਛਾ ਜੀ।
ਉਹ ਕੀਤਾ ਹੈਗਾ। ਹੋਰ ਵੀ ਹੁਣ ਬਾਹਰ ਵੀ ਬਹੁਤ ਫਿਲਮਾਂ ਕੀਤੀਆਂ ਬਾਈ ਤੋਂ ਇਲਾਵਾ ਵੀ, ਜੇ ਕੋਈ ਮਿਲ ਜਾਂਦੀ ਹੈ ਫਿਲਮ, ਕਿਉਂਕਿ ਦੀਪ ਬਾਈ ਵਰਗਿਆਂ ਨੂੰ ਸਾਡੇ ਵਾਸਤੇ ਉਹ
ਹਾਂਜੀ।
ਕਹਿੰਦੇ ਰੋਲ ਮਾਡਲ ਸਭ ਵਾਸਤੇ ਹੀ ਆ, ਮਤਲਬ ਪੰਜਾਬ ਦੇ ਜਿੰਨੇ ਵੀ ਯੰਗ ਏਜ ਬੰਦੇ ਆ ਉਹਦੇ ਵਾਸਤੇ ਦੀਪ ਸਿੱਧੂ ਹੋਗਾ।
ਹਾਂਜੀ।
ਉਹ ਕਹਿੰਦੇ ਹੁੰਦੇ ਆ ਵੀ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ।
ਹਾਂਜੀ।
ਤੇ ਸਾਨੂੰ ਇਹ ਦੋਹੇ ਹੀ ਚਾਹੀਦਾ। ਇਸ ਕਰਕੇ ਜਿਹੜੀ ਵੀ ਕੰਮ ਮਿਲਦਾ, ਕੁਛ ਵੀ ਮਿਲੇ, ਪਰ ਕੰਮ ਕਰਨ ਨੂੰ ਹੋਵੇ। ਉਹ ਇਕੱਲੇ ਐਂ ਵੀ ਨਹੀਂ ਵੀ ਪੈਸੇ ਬਣਾਉਣੇ ਆ, ਪਰ ਕੰਮ ਕਰਨ ਨੂੰ ਹੋਵੇ, ਕੁਛ ਵੀ ਆ ਉਹ ਕਰਦੇ ਹੈਗੇ। ਬਤੌਰ ਆਰਟ ਡਾਇਰੈਕਟਰ ਕਰਦਾ ਮੈਂ।
ਅੱਛਾ।
ਤੇ ਬਤੌਰ ਐਕਟਰ ਵੀ ਕਰ ਲਿਆ, ਇਸ ਸੀਰੀਜ਼ 'ਚ ਵੀ ਕਰ ਰਹੇ ਹੈਗੇ ਇੱਥੇ।
ਹਾਂਜੀ।
ਹੋਰ ਇੱਕ ਹੋਰ ਕਰਕੇ ਆਇਆ ਜਸਟ ਹੀ 10 ਕੁ ਦਿਨ ਪਹਿਲੇ।
ਅੱਛਾ ਜੀ।
ਹਾਂਜੀ।
ਬਾਈ ਜੀ, ਲੁੱਕ ਤਾਂ ਜਿਹੜੀ ਤੁਹਾਡੇ ਹੈਗੀ ਬਾਲੀਵੁੱਡ ਵਾਲੀ ਹੈ। ਬਾਲੀਵੁੱਡ ਦੇ ਜਿਹੜੇ ਅਦਾਕਾਰ ਹੈ ਉਹਨਾਂ ਨਾਲ ਬਿਲਕੁਲ, ਜੇ ਤੁਸੀਂ ਵਿਲਨ ਦਾ ਵੀ ਕੋਈ ਰੋਲ ਕਰੋ ਤਾਂ ਤੁਹਾਨੂੰ ਬਾਖੂਬੀ ਬਹੁਤ ਵਧੀਆ ਲੱਗੂਗਾ। ਤਾਂ ਕਦੇ ਬਾਲੀਵੁੱਡ ਵੱਲ ਜਾਣ ਦੀ ਕੀਤੀ ਨਹੀਂ ਕੋਸ਼ਿਸ਼ ਤੁਸੀਂ?
ਕੋਸ਼ਿਸ਼ ਤਾਂ ਹਰੇਕ ਦੀ ਹੀ ਉੱਥੇ ਹੁੰਦੀ ਆ ਵੀ ਜਮਾਂ ਅੱਗੇ ਨੂੰ ਵਧੀਏ। ਪਰ ਬਈ ਯਾਰ ਸਾਡੇ ਵਾਸਤੇ ਪੌੜੀ ਇੱਥੋਂ ਹੀ ਬਣੀ ਹੈਗੀ। ਸਾਡੀ ਪਹਿਲੀ ਪੌੜੀ ਤੇ ਹੱਥ ਪਾ ਕੇ ਖਿੱਚਣ ਵਾਲਾ ਬਾਈ ਅਮਰਦੀਪ ਗਿੱਲ ਸੀਗਾ।
ਹਾਂਜੀ।
ਤੇ ਬੰਬੇ ਵੀ ਚਲੋ ਜੇ ਆਪਾਂ ਨੂੰ ਚਾਂਸ ਮਿਲੂਗਾ ਤਾਂ ਕਰਾਂਗੇ, ਕੰਮ ਕਰਨਾ ਹੈ, ਮਤਲਬ ਕਿ ਜੇ ਕੰਮ ਕਰਦੇ ਆ ਕਿਤੇ ਵੀ ਮਿਲੂਗਾ ਕੰਮ, ਆਪਾਂ ਉੱਥੇ ਹੀ ਕਰਾਂਗੇ।
ਬਿਲਕੁਲ ਜੀ, ਇਹ ਬਿਲਕੁਲ ਹਰੇਕ ਅਦਾਕਾਰ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਜਿਹਨੇ ਗਾਂਹ ਵਧਣਾ ਉਹਦੇ ਵਾਸਤੇ ਇਹ ਜ਼ਰੂਰੀ ਹੈ। ਤੇ ਨਵੇਂ ਕੰਟੈਕਟ ਜਿਹੜੇ ਆ ਰਹੇ ਆ ਕੋਈ, ਉਹਨਾਂ ਬਾਰੇ ਗੱਲ ਦੱਸੋ।
ਨਵੇਂ ਕੰਟੈਂਟ ਯਾਰ ਬੋਲਣਾ ਸਹੀ ਨਹੀਂ ਹੁੰਦਾ, ਕਿਉਂਕਿ ਫਿਲਮ ਲਾਈਨ ਜਿੰਨਾ ਚਿਰ ਸ਼ੂਟ ਨਹੀਂ ਹੁੰਦੀ ਨਾ।
ਹਾਂਜੀ।
ਮੈਂ ਖੁਦ ਵੀ ਮਤਲਬ ਛੋਟਾ ਮੋਟਾ ਲਿਖ ਰਹਿਣਾ, ਇੱਕ ਛੋਟੀ ਜਿਹੀ ਕਹਾਣੀ ਲਿਖੀ ਹੈ।
ਅੱਛਾ ਜੀ।
ਪ੍ਰੋਸੈਸ 'ਚ ਹੈ ਹੁਣ, ਇਹਨੂੰ ਐਸਾ ਇੰਨਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਦਾ ਕੋਈ ਪਹਿਲਾਂ ਹੀ ਐਲਾਨ ਕਰਨਾ ਚੰਗੀ ਗੱਲ ਨਹੀਂ ਹੈ ਮਤਲਬ ਮੇਰੇ ਮੁਤਾਬਕ। ਪਰ ਚੱਲ ਰਹੇ ਆ ਪਲਾਨ ਨਵੇਂ, ਤੇ ਦਾਰੂ 2 ਬਸ ਰੈਡੀ ਹੈਗੀ, ਉਹਦਾ ਸ਼ੂਟ ਸ਼ੁਰੂ ਕਰਨਾ ਹੈਗਾ।
ਹਾਂਜੀ। ਦਾਰੋ ਵਿੱਚ ਤੁਹਾਡਾ ਕੀ ਰੋਲ ਸੀਗਾ ਜੀ?
ਬਸ ਮੈਂ ਇੱਕ ਵਿਅੰਗ ਤਰ੍ਹਾਂ ਦਾ ਵਿਅੰਗ ਹੈ, ਸਮਾਜਿਕ ਵਿਅੰਗ ਹੈਗਾ ਬੰਦਾ।
ਹਾਂਜੀ।
ਲੰਬੂ ਨਸ਼ੇੜੀ ਵੀ ਹੈ।
ਹਾਂਜੀ।
ਬਸ ਤੁਰਦਾ ਫਿਰਦਾ ਰਹਿੰਦਾ, ਸ਼ਹਿਰ ਦੀ ਖਬਰ ਉਹਨੂੰ ਹੁੰਦੀ ਹੈ ਕਦੇ ਜੇ ਪੁਲਿਸ ਨੂੰ ਕਿਸੇ ਗੱਲ ਦੀ ਖਬਰ ਪੁੱਛਣੀ ਹੁੰਦੀ ਹੈ। ਉਹ ਜਿਹੜਾ ਮੇਰਾ ਉਹਦੇ 'ਚ ਇੱਕ ਡਾਇਲੌਗ ਸੀਗਾ ਜਿਹੜਾ ਟ੍ਰੇਲਰ 'ਚ ਵੀ ਕੱਟਿਆ ਜਾਂਦਾ ਹੈਗਾ।
ਹਾਂਜੀ।
ਤੇ ਵੀ ਪੁਲਿਸ ਹੌਲਦਾਰ ਆਉਂਦਾ ਹੈਗਾ ਤੇ ਉਹ ਇਹ ਕਹਿੰਦਾ ਵੀ ਲੰਬੂ ਬਾਈ ਤੂੰ ਨਾ ਟਿਕਾਣਾ ਬਦਲਿਆ। ਮੈਂ ਕਹਿੰਦਾ ਪੰਡਤਾ ਜੇ ਸਾਧ ਆਪਦੀ ਸਮਾਧੀ ਬਦਲੇ ਨਾ, ਤਾਂ ਕਹਿੰਦੇ ਉਹਦੀ ਅੱਧੀ ਤਾਕਤ ਚਲੀ ਜਾਂਦੀ ਹੈ। ਟ੍ਰੇਲਰ ਦੇ ਵਿੱਚ ਇਹ ਸਾਰਾ ਨਹੀਂ ਸੀਗਾ, ਪਰ ਉਹਦੇ ਵਿੱਚ ਸਿਰਫ ਕੱਟ ਇਹ ਸੀਗਾ ਵੀ ਰਾਵਣ ਨੂੰ ਕਿਹਨੇ ਮਾਰਿਆ ਸੀ?
ਅੱਛਾ।
ਉਹ ਕਹਿੰਦਾ ਰਾਮ ਨੇ। ਕਹਿੰਦਾ ਨਾ ਨਾ ਨਾ, ਰਾਵਣ ਨੂੰ ਰਾਮ ਨੇ ਨਹੀਂ, ਰਾਵਣ ਨੂੰ ਮਾਰਿਆ ਸੀ ਸੀਤਾ ਨੇ। ਇਹ ਇੰਨਾ ਕੁ ਹੋ ਗਿਆ। ਇਦਾਂ ਦਾ ਕਰੈਕਟਰ ਹੈ, ਵਿਅੰਗ ਹੈ, ਮਤਲਬ ਹਰ ਚੀਜ਼ ਤੇ ਵਿਅੰਗ ਕਰਦਾ ਉਹ।
ਠੀਕ ਹੈ, ਬਿਲਕੁਲ। ਤੇ ਤੁਹਾਡੀ ਕਿਸੇ ਫਿਲਮ ਦਾ ਜਿਹੜਾ ਤੁਹਾਨੂੰ ਸਭ ਤੋਂ ਪਿਆਰਾ ਡਾਇਲੋਗ ਬੋਲਦਾ, ਵਧੀਆ ਬੋਲਣਾ ਲੱਗਦਾ, ਜਾਂ ਫਿਲਮ 'ਚ ਕਿਸੇ 'ਚ ਬੋਲਿਆ ਹੋਵੇ ਜਿਹੜਾ ਤੁਹਾਨੂੰ ਸਭ ਤੋਂ?
ਇਹੀ ਦਾਰੋ ਦਾ ਕਰੈਕਟਰ ਹੈਗਾ ਜਿਹੜਾ ਦਾਰੋ ਦਾ, ਇਹ ਬਹੁਤ ਵਧੀਆ ਲੱਗਿਆ ਮੈਨੂੰ, ਕਿਉਂਕਿ ਬਾਈ ਨੇ ਮੇਰੀ ਬਹੁਤ ਤਿਆਰੀ ਕਰਾਈ ਸੀਗੀ। ਤਿਆਰੀ ਤੋਂ ਬਿਨਾਂ ਬਾਈ ਅਮਰਦੀਪ ਉਹ ਕਿਸੇ ਨੂੰ ਐ ਨਹੀਂ ਦਿੰਦੇ ਵੀ ਜੇ ਮੇਰੀ ਜਾਣ ਪਛਾਣ ਹੈ ਵੀ ਇਹ ਨਹੀਂ। ਉਹਨੇ 5-6 ਸਾਲ ਮੇਰਾ ਸਬਰ ਦੇਖਿਆ ਵੀ ਇਹ ਕਰ ਸਕਦਾ, ਇਹ ਇਸ ਦੇ ਲਾਇਕ ਹੈਗਾ ਕਿ ਨਹੀਂ ਹੈਗਾ, ਫਿਰ ਮੈਨੂੰ ਰੋਲ ਦਿੱਤਾ ਗਿਆ ਤੇ ਉਹਦੇ ਤੇ ਮੈਂ ਜੀ ਜਾਨ ਵੀ ਲਾਈ, ਕੋਸ਼ਿਸ਼ ਕੀਤੀ ਜੋ ਬਾਈ ਨੇ ਕਿਹਾ ਉਹ ਕਰ ਕੇ ਦਿਖਾਉਣ ਦੀ।
ਹਾਂਜੀ। ਅੱਛਾ।
ਉਹੀ ਹੈ, ਇਹੀ ਡਾਇਲੌਗ ਹੈਗਾ ਪ੍ਰੋਪਰ ਮੇਰਾ। ਤੇ ਵੀ ਜਾਂ ਕਦੇ ਉਹ ਕਰੈਕਟਰ ਇਦਾਂ ਹੁੰਦਾ ਹੈਗਾ, ਕਦੇ ਹਿੰਦੀ ਬੋਲਣ ਲੱਗ ਜਾਂਦਾ ਹੈ, ਕਦੇ ਸ਼ਹਿਰ ਦਾ ਘੁੰਮਦਾ ਫਿਰਦਾ ਇੱਕ ਵਿਅੰਗ ਹੈ, ਅਖਬਾਰ ਹੈ ਉਹ, ਇਦਾਂ ਦੀ।
ਠੀਕ ਹੈ ਜੀ। ਤੇ ਤੁਸੀਂ ਆਉਣ ਵਾਲੇ ਸਮੇਂ 'ਚ ਕੋਈ ਆਪਦੀਆਂ ਦੱਸੋਗੇ ਵੀ ਸਾਡੀਆਂ ਕੀ ਤੁਸੀਂ ਸੋਚਿਆ, ਕੀ ਯੋਜਨਾਵਾਂ ਨਵੀਆਂ?
ਯੋਜਨਾਵਾਂ ਪਹਿਲੇ ਤਾਂ ਦੋ ਰਿਲੀਜ਼ ਪਈਆਂ ਬਾਈ ਅਮਰਦੀਪ ਗਿੱਲ ਵਾਲੀਆਂ, ਸਾਡਾ ਬਤੌਰ ਆਰਟ ਡਾਇਰੈਕਟਰ ਕੰਮ ਕੀਤਾ ਹੋਇਆ ਉਹਦੇ ਵਿੱਚ।
ਹਾਂਜੀ।
ਸੁੱਖਾ ਰੇਡਰ ਤੇ ਰਾਜਧਾਨੀ।
ਅੱਛਾ ਜੀ।
ਇੱਕ ਬਾਈ ਨੇ ਅਨਾਉਂਸ ਕੀਤੀ ਹੋਈ ਹੈ ਗਲੀ ਨੰਬਰ ਕੋਈ ਨਹੀਂ।
ਹਾਂਜੀ।
ਹੋਰ ਵੀ ਪ੍ਰੋਜੈਕਟ ਤਾਂ ਹੈਗੇ ਹੈਗੇ, ਪਰ ਉਹ ਹਜੇ ਮਤਲਬ ਪ੍ਰੋਸੈਸ 'ਚ ਹੀ ਹੈਗੇ। ਤੇ ਸਾਡਾ ਕੰਮ ਹੀ ਇਹ ਹੈ ਜੀ, ਅਸੀਂ ਹੋਰ ਕੁਝ ਛੱਡਤਾ ਸਭ ਕੁਝ ਸਮਾਜ ਦਾ।
ਹਾਂ, ਤੁਸੀਂ ਫੀਚਰ ਫਿਲਮਾਂ ਤੋਂ ਇਲਾਵਾ ਕੋਈ ਵੈਬ ਸੀਰੀਜ਼ ਵਗੈਰਾ 'ਚ ਕੰਮ?
ਆਹੀ ਦਾਰੋ ਵੈਬ ਸੀਰੀਜ਼ ਹੈ ਜੀ।
ਦਾਰੋ ਵੈਬ ਸੀਰੀਜ਼।
ਹਾਂ, ਇਹ ਵੈਬ ਉਸ ਤੋਂ ਇਲਾਵਾ ਮੈਡਲ 'ਚ ਕੀਤਾ ਜੀ।
ਉਸ ਤੋਂ ਇਲਾਵਾ? ਹਾਂਜੀ।
ਤੇ ਇੱਕ ਜਮਰੌਦ ਆਈ ਸੀਗੀ, ਬਾਈ ਸੰਧੂ ਜੀ ਹੈਗੇ, ਉਹਨਾਂ ਦੀ।
ਅੱਛਾ ਜੀ।
ਜਮਰੌਦ, ਉਹਦੇ 'ਚ ਵੀ ਕਰੈਕਟਰ ਕੀਤਾ ਸੀ, ਉਹਦੇ 'ਚ ਜ਼ਿਆਦਾ ਵੱਡਾ ਨਹੀਂ ਸੀ ਪਰ ਕੀਤਾ ਸੀਗਾ।
ਅੱਛਾ ਜੀ।
ਐਂ ਕਰਦੇ ਰਹਿੰਦੇ ਆ ਅਸੀਂ ਕਿਸੇ ਨੂੰ, ਜਿਵੇਂ ਹੁਣ ਆਰਟ ਦਾ ਕੰਮ ਕਰਿਆ, ਫਿਲਮ ਸ਼ੂਟ ਦਾ ਕਰਦਾ, ਕੋਈ ਨਾ ਕੋਈ ਰੋਲ ਜੇ ਆਫਰ ਹੁੰਦਾ ਤਾਂ ਆਪਾਂ ਕਦੇ ਛੱਡਿਆ ਨਹੀਂਗਾ।
ਹਾਂਜੀ।
ਤੇ ਆਪਾਂ ਨੂੰ ਆਫਰ ਉਹੀ ਜਿਹਾ ਹੀ ਰੋਲ ਹੁੰਦਾ ਕੋਈ ਨੈਚੁਰਲ।
ਕਦੇ ਬਾਈ ਜੀ ਖੁਦ ਸਟੋਰੀ ਲਿਖਣ ਦੀ ਕੋਸ਼ਿਸ਼ ਕੀਤੀ ਵੀ?
ਹਾਂ ਹਾਂ, ਲਿਖੀ ਹੈ।
ਅੱਛਾ ਜੀ।
ਉਹ ਫਿਰ ਦੱਸਾਂਗੇ ਬਾਈ ਜਦੋਂ ਆ ਗਈ, ਕਿਉਂਕਿ ਮੈਂ ਐ ਕੁਝ ਪੱਤੇ ਪਹਿਲਾਂ ਹੀ ਖਿਲਾਰਨ ਦਾ ਚੰਗਾ ਨਹੀਂ।
ਹਾਂਜੀ।
ਪਰ ਲਿਖੀ ਹੋਈ ਹੈ ਇੱਕ।
ਅੱਛਾ ਜੀ।
ਤੇ ਕਰ ਰਹੇ ਆ ਉਹ ਜਲਦੀ ਆਪਾਂ।
ਠੀਕ ਹੈ ਜੀ। ਔਰ ਜਦੋਂ ਕੋਈ ਪ੍ਰੋਡਿਊਸਰ ਵਧੀਆ ਮਿਲੂਗਾ ਜਾਂ ਡਾਇਰੈਕਟਰ? ਹਾਂਜੀ।
ਪ੍ਰੋਡਿਊਸਰ ਵਧੀਆ ਤਾਂ ਸਾਰੇ ਹੀ ਵਧੀਆ ਹੁੰਦੇ ਆ, ਪ੍ਰੋਡਿਊਸਰ ਸਾਡੇ ਵਾਸਤੇ ਕਹਿ ਲਓ ਵੀ ਪਾਲਣਹਾਰ ਹੈਗਾ।
ਹਾਂਜੀ, ਹਾਂਜੀ।
ਸਾਡੇ ਸਾਰੀ ਟੀਮ ਨੂੰ ਜਿਹੜੀ ਫਿਲਮ ਮੇਕਿੰਗ ਦਾ ਕੰਮ ਕਰਦੇ, ਪ੍ਰੋਡਿਊਸਰ ਬਿਨਾਂ ਅਸੀਂ ਚੱਲ ਹੀ ਨਹੀਂ, ਇਕੱਠੇ ਨਹੀਂ ਹੋ ਸਕਦੇ ਗੇ।
ਹਾਂਜੀ।
ਪਰ ਪ੍ਰੋਡਿਊਸਰ ਮੈਨੂੰ ਇਹ ਬਾਹਲੇ ਹੀ ਤਕੜੇ ਬਸ ਪ੍ਰੋਡਿਊਸਰ ਦੀ ਬਜਾਏ ਮੈਨੂੰ ਮੇਰੀ ਗੱਲ ਨੂੰ ਸਮਝਣ ਵਾਲਾ ਪ੍ਰੋਡਿਊਸਰ ਮਿਲੇ ਨਾ, ਵੀ ਇਹ ਕੀ ਕਹਿਣਾ ਚਾਹੁੰਦਾ ਹੈਗਾ, ਜਾਂ ਮੇਰਾ ਜਿਵੇਂ ਉਹਦਾ ਕਨਸੈਪਟ ਹੈਗਾ, ਉਹ ਟਾਈਮ ਪੀਰੀਅਡ ਹੈਗਾ।
ਹਾਂਜੀ।
ਤੇ ਉਹਦੇ ਉੱਤੇ ਟਾਈਮ ਕਿੰਨਾ ਲੱਗੂ, ਪੈਸਾ ਕਿੰਨਾ ਲੱਗੂ, ਉਹਦੀ ਸਮਝ ਹੋਵੇ ਬੰਦੇ ਨੂੰ, ਬਸ ਮੈਂ ਇੰਨਾ ਹੀ ਚਾਹੁੰਦਾ ਹੈਗਾ।
ਅੱਛਾ ਜੀ।
ਵੀ ਫਿਲਮ ਲਾਈਨ ਦਾ ਉਹਨਾਂ ਨੂੰ ਪੂਰਾ ਗਿਆਨ ਹੋਊਗਾ ਤਾਂ ਉਹਨਾਂ ਨੂੰ ਪੈਸੇ ਲਾਉਂਦੇ ਫੇਰ ਨਹੀਂ ਫਿਕਰ ਹੋਊਗਾ।
ਹਾਂਜੀ। ਤੇ ਬਾਈ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਜੋਗੇ ਤਾਂ ਨਹੀਂ ਹੈ, ਫੇਰ ਵੀ ਸੁਨੇਹਾ ਜਿੰਨੇ ਜੋਗੇ ਹੈਗੇ ਆ, ਮੈਂ ਤਾਂ ਇਹ ਕਹਿੰਦਾ ਵੀ ਲੱਗੇ ਰਹੋ।
ਹਾਂਜੀ।
ਕੁਝ ਵੀ ਕਰ ਰਹੇ ਆ ਅਸੀਂ, ਜੇ ਕਰਕੇ ਛੱਡ ਦਿਆਂਗੇ, ਨਵਾਂ ਹੋਰ ਕਰ ਲਾਂਗੇ, ਉਹ ਕੋਈ ਵੀ ਸਿਰੇ ਨਹੀਂ ਚੜੂਗੀ। ਪਰ ਜੇ ਇੱਕੋ ਹੀ ਨਹੀਂ ਲੱਗੇ ਰਹੇਂਗੇ, ਜੇ ਜਨੂਨ ਬਣਾਵਾਂਗੇ ਆਪਦੇ ਕਿੱਤੇ ਨੂੰ, ਤਾਂ ਅੱਜ ਨਹੀਂ ਕੱਲ ਆਪਦੀ ਜਗ੍ਹਾ ਬੰਦਾ ਬਣਾ ਹੀ ਜਾਂਦਾ ਹੈ।
ਬਿਲਕੁਲ, ਬਿਲਕੁਲ ਜੀ।
ਜੀ।
ਬਹੁਤ ਬਹੁਤ ਧੰਨਵਾਦ ਬਲਕਰਨ ਲੰਬੂ ਜੀ, ਸਾਡੇ ਨਾਲ ਰੂਹਦਾਰੀ ਦੀ ਸਾਂਝ ਪਾਉਣ ਲਈ ਬਹੁਤ ਬਹੁਤ ਸ਼ੁਕਰੀਆ ਸਾਰੇ ਦਰਸ਼ਕਾਂ ਦਾ।
Thank you ਜੀ। Thank you ਦਰਸ਼ਕਾਂ ਦਾ ਵੀ, thank you by.